ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਉ ਸਤਿਗੁਰ ਸੇਵੀ ਆਪਣਾ, ਇੱਕ ਮਨ ਇੱਕ ਚਿੱਤ ਪਾਏ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸਨੂੰ ਦੇ ਬੁਝਾਏ। ਹਉ ਸਤਿਗੁਰ ਸੇਵੀ ਆਪਣਾ, ਇੱਕ ਮਨ ਇੱਕ ਚਿੱਤ ਪਾਏ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸਨੂੰ ਦੇ ਬੁਝਾਏ। ਮਨ ਚਿੰਦਿਆ ਵਰ ਪਾਵਨਾ, ਜੋ ਛੇ ਸੋ ਫਲ ਪਾਏ। ਨੌ ਧਿਆਈਏ ਨੌ ਮੰਗੀਏ, ਨਾਮੇ ਸਹਿ ਸਮਾਏ। ਮਨ ਮੇਰੇ ਹਰਸ ਚਾਖ ਤਿਖ ਜਾਏ। ਜਿਨੇ ਗੁਰਮੁਖ ਚਾਖਿਆ, ਸਹਿਜ ਰਹਿ ਸਮਾਏ ਰਹੋ। ਜਿਨੀ ਸਤਿਗੁਰ ਸੇਵਿਆ, ਤਿਨੀ ਪਾਇਆ ਨਾਮ ਨਿਦਾਨ। ਅੰਤਰ ਹਰਸ ਰਵ ਰਹਿਆ, ਚੁਕਾ ਮਨ ਅਭਿਮਾਨ। ਹਿਰਦੇ ਕਮਲ ਪ੍ਰਗਾਸਿਆ, ਲਾਗਾ ਸਹਿਜ ਧਿਆਨ। ਮਨ ਨਿਰਮਲ ਹਰ ਰਵਿਆ, ਪਾਇਆ ਦਰਗਹਿ ਮਾਨ। ਸਤਿਗੁਰ ਸੇਵਨ ਆਪਣਾ, ਤੇ ਵਿਰਲੇ ਸੰਸਾਰ। ਹਉਮੈ ਮਮਤਾ ਮਾਰ ਕੈ, ਹਰ ਰਾਖਿਆ ਉਰ ਧਾਰ। ਹਉ ਤਿਨ ਕੈ ਬਲਿਹਾਰਨੈ, ਜਿਨ੍ਹਾਂ ਨਾਮੇ ਲਗਾ ਪਿਆਰ। ਸੋਈ ਸੁਖੀਏ ਚੌ ਜੁਗੀ, ਜਿਨ੍ਹਾਂ ਨਾਮ ਅਖੂਟਿ ਅਪਾਰ। ਗੁਰ ਮਿਲਿਆ ਨਾਮ ਪਾਈਐ, ਚੂਕੇ ਮੋਹ ਪਿਆਸ। ਹਾਰ ਸਿਤੀ ਰਵ ਮਨ ਰਵ ਰਹਿਆ, ਕਾਰੀ ਮਾਹਿ ਉਦਾਸ। ਜਿਨ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੇ ਜਾਸ। ਨਾਨਕ ਨਦਰੀ ਪਾਈਐ, ਸਚ ਨਾਮ ਗੁਣ ਤਾਸ। ਜਿਨ ਹਰ ਕਾ ਨਾ ਹਰ ਜਿਨ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੇ ਜਾਸ। ਨਾਨਕ ਨਦਰੀ ਪਾਈਏ, ਸਚ ਨਾਮ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦਾ ਇਹ ਜੋ ਪਾਠ ਸ਼ਬਦ ਅੰਗ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰਿਓ ਛੱਬੀ ਤੇ ਸੁਭਾਇਮਾਨ ਹੈ। ਸੋ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਮਿਹਰ ਸਦਕਾ ਇਹ ਪਿਆਰੋ ਚੌਂਤੀਵਾਂ ਸ਼ਬਦ ਆਪਾਂ ਜੋ ਸ਼ਾਰਟ ਵੀਡੀਓ ਪਾਉਣੇ ਉਸ ਦੇ ਵਿੱਚ ਅੱਜ ਇਹ ਆਇਆ ਹੈ। ਸੋ ਧੰਨ ਗੁਰੂ ਬਾਬਾ ਅਮਰਦਾਸ ਮਹਾਰਾਜ ਦਾ ਇਹ ਸ਼ਬਦ ਹੈ ਘਰ ਪਹਿਲੇ ਦੁਆਰਾ। ਸਤਿਗੁਰੂ ਨੇ ਸਤਿਗੁਰ ਦੀ ਵਡਿਆਈ ਸੇਵਾ ਕਰਨ ਕਰਕੇ ਕੀਤੀ ਹੈ ਕਿ ਅਸੀਂ ਆਪਣੇ ਸਤਿਗੁਰ ਸੇਵਾ ਜਿਹੜੀ ਹੈ ਆਪਣਾ ਇੱਕ ਮਨ ਚਿੱਤ ਲਾ ਕੀਤੀ ਹੈ। ਇਸ ਤਰ੍ਹਾਂ ਜੋ ਵੀ ਇੱਕ ਮਨ ਚਿੱਤ ਲਾ ਕੇ ਸਤਿਗੁਰ ਦੀ ਸੇਵਾ ਕਰਦਾ, ਜੋ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ, ਉਹ ਕਿਰਪਾ ਮਿਹਰਾਂ ਦਰੁਸਤ ਕਰਦਾ ਹੈ। ਤੇ ਐਸੇ ਸਤਿਗੁਰ ਦੀ ਜੋ ਸੇਵਾ ਦਾ ਕੀ ਮਿਲਦਾ ਹੈ ਫਲ, ਕਿ ਜਿਹੜਾ ਨਾਮ ਹੈ ਪਰਮਾਤਮਾ ਦਾ, ਉਹ ਫਿਰ ਆਪਣੇ ਆਪ ਮਨ ਵਿੱਚ ਆ ਵਸਦਾ ਹੈ, ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸੋ ਇਸ ਲਈ ਪਿਆਰੋ, ਨਾਮ ਦੀ ਪ੍ਰਾਪਤੀ ਵਾਸਤੇ ਸਤਿਗੁਰੂ ਦੀ ਸੇਵਾ ਇੱਕ ਮਨ ਚਿੱਤ ਲਾ ਕੇ ਕਰਨ ਦਾ ਹੁਕਮ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਹਨਾਂ ਮਹਾਂਵਾਕਾਂ ਅਨੁਸਾਰ ਗੁਰੂ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।